ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਹੋਰ ਠੀਕ ਠਾਕ ਹੋ? ਤੇ ਆਪਾਂ ਵੀਡੀਓ ਲੈ ਕੇ ਆਏ ਸੀ ਅੱਜ ਫੇਰ ਇੱਕ ਛੋਟੀ ਜਿਹੀ। ਤੇ ਆਹ ਕਬੂਤਰੀ ਬਾਈ ਫੜੀ ਆਪਾਂ, ਤੇ ਆਹ ਗੋਲੀ ਕਬੂਤਰੀ। ਤੇ ਕੱਲ੍ਹ ਸ਼ਾਮ ਨੂੰ ਆ ਕੇ ਤੇ ਆਪਣੇ ਛੱਤ ਤੇ ਬਹਿ ਗਈ ਸੀਗੀ, ਤੇ ਆਪਾਂ ਰਾਤ ਨੂੰ ਬੈਠੀ ਰਹੀ ਤੇ ਬਿੱਲੀ ਤੋਂ ਮੈਂ ਕਿਹਾ ਚੱਲ ਫੜ ਲਈਏ, ਫੜ ਲਿਆਂਦੀ। ਤੇ ਉਹ ਕਬੂਤਰੀ ਆਪਣੀ ਹੈ ਗੋਲੀ, ਠੀਕ ਹੈ, ਆਹ ਫੜੀ ਸੀ ਆਪਾਂ। ਤੇ ਪਿੰਡ 'ਚ ਆਪਾਂ ਫੋਨ ਕਰਤਾ ਸੀਗਾ ਸਾਰਿਆਂ ਨੂੰ, ਉਹ ਕਹਿੰਦੇ ਬਈ ਜਿਹੜੇ ਜਿਹੜੇ ਬੰਦਿਆਂ ਨੂੰ ਕੀਤਾ ਸੀ ਉਹਨਾਂ ਨੂੰ ਕਹਿੰਦੇ ਵੀ ਸਾਡੀ ਤਾਂ ਹੈ ਨਹੀਂ। ਕਬੂਤਰੀ ਬਈ ਵੇਖੋ, ਘੈਂਟ ਮੈਨੂੰ ਤਾਂ ਲੱਗੀ, ਚੰਗੀ ਹੈ ਕਬੂਤਰੀ, ਗਿੜਕੂ ਜਿਹੀ ਆ। ਆਹ ਦੇਖੋ ਜੀ ਕਬੂਤਰੀ ਖੱਟੀਆਂ ਅੱਖਾਂ ਦੀ ਆ, ਹੋਰ ਹੀ ਨਸਲ ਆ ਅਲੱਗ ਜਿਹੀ। ਲਓ ਮਿੱਤਰੋ, ਆਹ ਵੇਖੋ ਕਬੂਤਰੀ ਬਈ, ਗੋਲੀ ਕਬੂਤਰੀ ਆ, ਪਰ ਪੱਲਿਆਂ ਤੋਂ ਬਹੁਤ ਚੰਗੀ ਆ। ਬਾਕੀ ਆਪਣੇ ਕਬੂਤਰ ਤੁਹਾਨੂੰ ਦਿਖਾਈ ਆ ਆਹ ਪੱਲਾ। ਕੁਛ ਆ ਬੈਠੇ ਆਂਡਿਆਂ ਤੇ, ਬੱਚੇ ਕੱਢੀ ਬੈਠੇ ਆ, ਵੇਖੋ। ਤੇ ਅੱਜ ਬਈ ਧੁੱਪ ਚੰਗੀ ਨਿਕਲੀ ਅੱਜ, ਬਹੁਤ ਘੈਂਟ ਆ ਧੁੱਪ। ਪੱਠੇ ਬਹਾ ਰੱਖੇ ਬਈ, ਆਹ ਦੇਖੋ, ਆਹ ਜਾਲ 'ਚ ਬਹਾ ਰੱਖੇ ਬਈ 15-20, ਅੱਠ ਕੁ ਤਾਂ ਬੈਠੇ ਛਤਰੀ ਤੇ, ਤਾਂਹ ਵਾਲੀ ਵੱਡੀ ਛਤਰੀ ਮੇਨ ਉੱਚੀ, ਉਸ ਤੇ ਬਹਾ ਰੱਖੇ। ਉਹ ਵੀ ਤੁਹਾਨੂੰ ਪਹਿਲਾਂ ਬੱਚੇ ਦਿਖਾਏ ਹੋਏ ਆ, ਉਹ ਜਿਹੜੇ ਉਦਣ ਵੀਡੀਓ ਬਣਾਈ ਸੀ। ਤੇ ਇੱਧਰ ਇੱਕ ਆਹ ਛਤਰੀ ਲੱਗੀ ਪਈ ਆ, ਇਸ ਤੇ ਵੀ ਬੱਚੇ ਆਪਾਂ 10 ਬੱਚੇ ਬਹਾ ਰੱਖੇ ਆ। ਇੱਕ ਕਬੂਤਰੀ ਆਪਣੀ ਉਹ ਬੈਠੀ, ਤੇ ਉਹ ਸ਼ਾਖਾ ਆਪਣਾ ਉੱਡਿਆ ਫਿਰਦਾ ਬਾਈ, ਉਹ ਜਾਂਦਾ। ਇੱਕ ਪਰੇ ਕਿਸੇ ਦਾ ਫਿਰਦਾ। ਠੀਕ ਹੈ ਜੀ, ਅੱਜ ਦੀ ਵੀਡੀਓ ਬਈ ਇੰਨੀ ਕੁ, ਤੇ ਸਬਸਕ੍ਰਾਈਬ ਕਰੋ ਜੀ ਭਰਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਬਸਕ੍ਰਾਈਬ ਕਰਿਆ ਕਰੋ ਮੇਰੀ ਵੀਡੀਓ ਨੂੰ। ਤੇ ਅੱਗੇ ਹੋਰ ਲਿਆਵਾਂਗੇ ਵੀਡੀਓ ਵਧੀਆ ਵਧੀਆ ਤੁਹਾਡੇ ਵਾਸਤੇ। ਬਾਜ਼ੀਆਂ ਬੰਦ ਆ ਤੇ ਬਾਜ਼ੀਆਂ ਵਾਲੇ ਬਲੌਗ ਵੀ ਤੁਹਾਨੂੰ 2025 ਚ ਮਾਰਚ ਤੋਂ ਬਾਅਦ ਜਿੱਥੇ ਵੀ ਹੋਈ ਅਪਡੇਟ ਦਿਆ ਕਰਾਂਗੇ। ਠੀਕ ਹੈ ਜੀ, ਓਕੇ।